ਵਸਾਈ ਹੋਈ ਧਰਤੀ ਦੇ ਯੋਧੇ ਨੇ, ਪੁਲਿਸ ਛੱਡ ਕੇ ਫੌਜ ਵੀ ਲਾ ਦਿੰਦੇ, ਪਰ ਇੱਥੋਂ ਆਉਣ ਤੋਂ ਕੋਈ ਰੋਕ ਨਹੀਂ ਸੀ ਸਕਦਾ ਸਾਨੂੰ। ਇਹ ਉਹ ਯੋਧੇ ਬੈਠੇ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਮੈਡਮ ਜੀ ਨਵੇਂ ਨਵੇਂ ਆਏ, ਕੀ ਕਹਿੰਦੇ? ਕਹਿੰਦੇ ਜੀ ਬਲਦੇਵ ਨੇ ਕਹਿੰਦੇ ਜੀ ਸੋਲਾਂ ਕਰੋੜ ਰੁਪਈਆ ਕਹਿੰਦੇ ਜੀ ਘੁਟਾਲਾ ਕਰ ਲਿਆ, ਸੋਲਾਂ ਕਰੋੜ ਰੁਪਈਆ ਕਹਿੰਦੇ ਜੀ ਬਲਦੇਵ ਖਾ ਗਿਆ। ਮੈਨੂੰ ਇੱਕ, ਚਲੋ ਮੈਂ ਵੀਡੀਓ ਤੇ ਮੈਂ ਵੀ ਸੁਣ ਲਈ ਸੀ ਮੈਡਮ ਦੀ, ਪਰ ਮੈਨੂੰ ਇੱਕ ਪੱਤਰਕਾਰ ਵੀਰ ਦਾ ਫੋਨ ਆਇਆ, ਹੋ ਸਕਦਾ ਕਿਉਂਕਿ ਅੱਜ ਸ਼ਹਿਰ ਦੀ ਪ੍ਰੈਸ ਵੀ ਆਈ ਆ, ਉਹ ਵੀਰ ਵਿੱਚੇ ਹੋਵੇ ਤੇ ਮੈਂ ਗੁਸਤਾਖੀ ਚਾਹੁੰਦਾ ਉਸ ਵੀਰ ਕੋ। ਕਹਿੰਦਾ ਜੀ ਮੈਂ ਅੰਮ੍ਰਿਤਸਰੋਂ ਪੱਤਰਕਾਰ ਬੋਲਦਾ, ਉਹਨਾਂ ਨੇ ਨਾਮ ਹੀ ਦੱਸਿਆ, ਮੈਨੂੰ ਨਾਮ ਨਹੀਂ ਯਾਦ। ਕਹਿੰਦੇ ਤੁਹਾਡੇ ਮੈਡਮ ਨੇ ਕਹਿੰਦੇ ਜੀ ਸੋਲਾਂ ਕਰੋੜ ਰੁਪਈਏ ਦਾ ਇਲਜ਼ਾਮ ਲਾਇਆ ਕਿ ਬਲਦੇਵ ਸੋਲਾਂ ਕਰੋੜ ਰੁਪਈਆ ਬਲਾਕ ਦੇ ਵਿੱਚੋਂ ਕਢਾ ਕੇ ਕਹਿੰਦੇ ਜੀ ਖਾ ਗਿਆ। ਮੈਂ ਉਹਨੂੰ ਵੀਰ ਨੂੰ ਕਿਹਾ, ਮੈਂ ਕਿਹਾ ਮੈਂ ਦੇ ਦੇਣਾ, ਪਰ ਤੂੰ ਖਬਰ ਚਲਾਉਣੀ ਨਹੀਂ ਮੇਰੀ ਬਾਅਦ ਚ, ਤੂੰ ਫੇਰ ਮੈਡਮ ਨੂੰ ਫੋਨ ਲਾ ਲੈਣਾ, ਮੈਡਮ ਨੇ ਕਹਿਣਾ ਚਲੋ ਨੱਪ ਦਿਓ ਇੱਥੇ। ਮੈਨੂੰ ਕਹਿੰਦੇ ਨਹੀਂ ਮੈਂ ਖਬਰ ਚਲਾਉਂਗਾ। ਪਰ ਮੈਂ ਉਸ ਵੀਰ ਨੂੰ ਕਿਹਾ ਕਿ ਪਹਿਲਾਂ ਮੈਡਮ ਨੂੰ ਇਹ ਪਤਾ ਕਰ ਲਓ ਕਿ ਬਲਾਕ ਦੇ ਵਿੱਚ ਕੋਈ ਪੰਜਾਹ ਕਰੋੜ ਰੁਪਈਆ ਆਇਆ ਮੈਨੂੰ ਸਰਕਾਰ ਵੱਲੋਂ, ਕਿਉਂਕਿ ਜੇ ਦੋ ਹਿੱਸੇ ਪਿੰਡਾਂ 'ਚ ਲਾਏ ਹੋਣਗੇ ਫਿਰ ਤੇ ਮੈਂ ਮੰਨਦਾ ਵੀ ਇੱਕ ਹਿੱਸਾ ਖਾ ਵੀ ਲਿਆ ਹੋਊਗਾ। ਮੈਂ ਕਿਹਾ ਤਿੰਨਾਂ ਸਾਢੇ ਤਿੰਨਾਂ ਦੇ ਸਾਲਾਂ ਦੇ ਵਿੱਚ ਪੰਜਾਹ ਕਰੋੜ ਛੱਡੋ, ਸੋਲਾਂ ਕਰੋੜ ਰੁਪਈਆ ਤੇ ਬਲਾਕ ਦੇ ਵਿੱਚ ਹੀ ਨਹੀਂ ਆਇਆ ਤੇ ਬਲਦੇਵ ਕਿੱਥੋਂ ਖਾ ਗਿਆ? ਪਹਿਲੀ ਗੱਲ ਇਹ। ਦੂਜੀ ਦੂਜੀ ਗੱਲ ਇਹ ਕਿ ਮੈਂ ਉਸ ਵੀਰ ਨੂੰ ਕਿਹਾ, ਕਹਿੰਦਾ ਮੈਡਮ ਕਹਿੰਦੀ ਕਿ ਅਸੀਂ ਵਕੀਲ ਕਰ ਲਿਆ, ਆਰਟੀਆਈ ਪਾਤੀ ਆ। ਮੈਂ ਕਿਹਾ ਚਲੋ ਮੈਡਮ ਹਲਕਾ ਇੰਚਾਰਜ ਲੱਗ ਗਏ, ਪਰ ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਉਹਨਾਂ ਨੂੰ ਸਟੱਡੀ ਕਰ ਲੈਣੀ ਚਾਹੀਦੀ ਸੀ, ਕੁਝ ਸਿੱਖ ਲੈਣਾ ਚਾਹੀਦਾ ਸੀ ਕਿ ਜਦੋਂ ਸਰਕਾਰ ਦੇ ਵਿੱਚ ਹੋਈਏ ਉਦੋਂ ਆਰਟੀਆਈ ਤੇ ਵਕੀਲ ਨਹੀਂ ਹੁੰਦੇ, ਉਦੋਂ ਸਿੱਧੇ ਅਫਸਰਾਂ ਨੂੰ ਫੋਨ ਵੱਜਦੇ ਆ ਕਿ ਫਲਾਣੇ ਪਿੰਡ ਦਾ ਘਟਾਲਾ ਆ, ਉਹਦਾ ਸਾਨੂੰ ਕੱਢ ਕੇ ਦੱਸੋ ਰਿਕਾਰਡ ਵੀ ਕਿੰਨਾ ਪੈਸਾ ਉੱਥੇ ਗਿਆ, ਕਿੰਨਾ ਲੱਗਾ ਆ, ਕਿਉਂਕਿ ਤੁਸੀਂ ਕਿਹੜੇ ਵਿਰੋਧੀ ਧਿਰ ਦੇ ਵਿੱਚ ਜੋ ਜਿਨ੍ਹਾਂ ਨੇ ਵਕੀਲ ਕਰਨਾ ਆ। ਸੋ ਮੈਂ ਉਸ ਵੀਰ ਨੂੰ ਕਿਹਾ ਤੂੰ ਇੰਨੀ ਬਾਈਟ ਚਲਾ ਦੇ, ਬਾਕੀ ਫੇਰ ਆਪਾਂ ਸਵਾਲ ਜਵਾਬ ਕਰ ਲਾਂਗੇ। ਪਰ ਪੌਣੇ ਚਾਰ ਮਹੀਨੇ ਹੋ ਗਏ, ਪੱਚੀ ਤਰੀਕ ਨੂੰ ਹੋ ਜਾਣੇ ਚਾਰ ਮਹੀਨੇ, ਅਜੇ ਤੱਕ ਉਹ ਜਵਾਬ ਜਾਂ ਉਹ ਬਾਈਟ ਨਹੀਂ ਅਜੇ ਤੱਕ ਚੱਲੀ। ਸੋ ਇਸ ਕਰਕੇ ਮੈਂ ਅੱਜ ਵੀ ਕਹਿਣਾ ਚਾਹੁੰਦਾ ਕਿ ਕੋਈ ਵੀ ਵੀਰ ਕਹਿੰਦੇ ਕੋਈ ਕਮੈਂਟਾਂ ਕਮੈਂਟਾਂ ਦੀ ਛੱਡੋ, ਚਲੋ ਚੱਲਦੇ ਆ, ਪਰ ਮੈਂ ਅੱਜ ਵੀ ਕਹਿਣਾ ਕਿ ਚਾਹੇ ਵੀਰ ਮੇਰਾ ਕੋਈ ਸਾਬਤ ਕਰ ਦੇ। ਕੋਈ ਕਹਿੰਦਾ ਕਿ ਬਲਦੇਵ ਨੇ ਸੌ ਕਿੱਲਾ ਬਣਾ ਲਈ, ਕੋਈ ਕਹਿੰਦਾ ਜੀ ਪੰਜ ਕੋਠੀਆਂ ਲੈ ਲਈਆਂ, ਕੋਈ ਕਹਿੰਦਾ ਜੀ ਪਲਾਟ ਲੈ ਲਏ। ਅੱਜ ਵੀ ਕੋਈ ਦੋ ਹਜ਼ਾਰ ਬਾਈ ਤੋਂ ਲੈ ਕੇ ਜਾਂ ਪੱਚੀ ਤੱਕ ਜਾਂ ਛੱਬੀ ਜਾਂ ਸਤਾਈ ਤੱਕ ਕੋਈ ਵੀ ਕੋਈ ਵੀ ਮੇਰਾ ਵੀਰ ਸ਼ੋਅ ਕਰਦੇ ਕਿ ਇੱਥੇ ਇੱਥੇ ਪ੍ਰਾਪਰਟੀ ਬਣਾਈਆਂ, ਸੋ ਸਾਰੀ ਦੀ ਸਾਰੀ ਪ੍ਰਾਪਰਟੀ ਆਪਾਂ ਉਹਨੂੰ ਦੇ ਦਾਂਗੇ, ਮੇਰੇ ਛੱਡ ਕੇ ਚਾਹੇ ਰਿਸ਼ਤੇਦਾਰ ਦੇ ਵੀ ਬਣੀ ਹੋਵੇ।
ਕਿਉਂਕਿ ਇੱਕੋ ਚੀਜ਼ ਕਮਾਈ ਜਾਂਦੀ ਆ, ਜਾਂ ਪੈਸਾ ਜਾਂ ਪਿਆਰ। ਪਰ ਅੱਜ ਤੁਸੀਂ ਸਾਬਤ ਕਰਤਾ ਕਿ ਯਾਰ ਆਹ ਕਮਾਇਆ ਤਿੰਨਾਂ ਚੌਂ ਸਾਲਾਂ ਦੇ ਵਿੱਚ ਜਿਹੜਾ ਸੀ ਪਿਆਰ ਹੀ ਕਮਾਇਆ। ਸੋ ਬਾਰਾਂ ਤੇਰਾਂ ਸੌ ਬੰਦਾ ਇਕੱਠਾ ਕਰਨਾ ਨਾ ਸਰਕਾਰ ਹੁੰਦਿਆਂ ਵੀ ਕੋਈ ਮਾਇਨਾ ਵਿਖਾਉਂਦਾ। ਮੈਂ ਸਹੀ ਪੁੱਛ ਲਿਆ, ਜਦੋਂ ਸਵੇਰ ਦਾ ਮੈਂ ਡਰੀ ਜਾਂਦਿਆ ਸੀ ਕਿ ਕੁਰਸੀ ਬਹੁਤ ਲਾਤੀ, ਮੈਨੂੰ ਇੱਕ ਦੋ ਵੀਰ ਵੀ ਕਹਿੰਦੇ ਕੁਰਸੀ ਆਪਾਂ ਜ਼ਿਆਦਾ ਲਾਤੀ ਆ, ਜਾਂ ਨਾ ਇਕੱਠ ਹੋਇਆ ਤੇ ਬੇਇੱਜ਼ਤੀ ਹੋ ਗਈ। ਮੈਂ ਕਿਹਾ ਭਰਾਵਾਂ ਤੇ ਮਾਣ ਹੈ ਯਾਰ, ਐਡੀ ਗੱਲ ਨਹੀਂ, ਇਹੀ ਤੇ ਆਪਾਂ ਚੌਂ ਸਾਲਾਂ 'ਚ ਖੱਟਿਆ, ਜਾਂ ਇਹ ਵੀ ਅੱਜ ਕਮਾਈ ਨਾ ਕੰਮ ਆਈ ਤੇ ਫਿਰ ਫਾਇਦਾ ਵੀ ਕੀ ਆ? ਸੋ ਇਸ ਕਰਕੇ ਦੂਜੀ ਸਿਰਫ ਇੱਕੋ ਗੱਲ ਹੋਰ ਕਰਨੀ ਆ। ਦੂਜੀ ਗੱਲ ਇੱਕ ਤੁਹਾਨੂੰ ਯਾਦ ਹੋਣਾ, ਕਿਉਂਕਿ ਅੰਨੇ ਬੋਲਿਆਂ ਦੀ ਸਰਕਾਰ ਆ, ਸੋ ਇੱਥੇ ਪਤਾ ਨਹੀਂ ਲੱਗਦਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਭੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.